ਜਿਹਨੇ ਜਿਹਨੇ ਟੇਕਨ 3 ਦੇਖੀ ਆ ਨਾ, ਇੱਕ ਵਾਰੀ ਵੀਡੀਓ ਪੂਰੀ ਦੇਖਿਓ ਹੈ, ਖੇਡੀ ਵੀ ਆ, ਦੇਖੀ ਵੀ ਆ, ਕਿਉਂਕਿ ਸਾਡਾ ਬਚਪਨ ਆ ਟੇਕਨ 3 ਜਾਂ ਮੁੱਕੇ ਮੱਕੇ ਮਾਰਦੇ ਨਿਕਲ ਗਿਆ। ਅਸੀਂ ਸੱਚੀ 'ਚ ਨਹੀਂ ਲੜਦੇ ਸੀ, ਇੱਥੇ ਲੜਦੇ ਹੁੰਦੇ ਸੀ। ਅੱਜ ਮੈਂ ਗੇਮ ਕਿਉਂ ਖੇਡ ਰਿਹਾ ਇਹ? ਅੱਜ ਜਿਹੜੀ ਵੀਡੀਓ ਆ ਨਾ, ਤੁਹਾਡੇ ਫਿਊਚਰ, ਤੁਹਾਡੇ ਬੱਚਿਆਂ ਦੇ ਫਿਊਚਰ, ਤੁਹਾਡੇ ਕੈਰੀਅਰ ਤੇ ਆ ਇਹ, ਠੀਕ ਹੈ ਜੀ। ਜ਼ਮਾਨਾ ਚੇਂਜ ਹੋ ਗਿਆ। ਕਿੱਥੇ ਆਪਾਂ ਆਪਣੇ ਬੱਚਿਆਂ ਬਾਰੇ ਸੋਚਦੇ ਹੁੰਦੇ ਸੀ, ਇਹਨੂੰ ਕਲੈਕਟਰ ਬਣਾਵਾਂਗੇ, DC ਬਣਾਵਾਂਗੇ, ਇਹਨੂੰ ਪਟਵਾਰੀ ਲਵਾਵਾਂਗੇ, ਹਨਾ। ਅੱਜ ਕੱਲ੍ਹ ਹੋ ਗਿਆ ਸੋਸ਼ਲ ਮੀਡੀਆ ਦਾ ਜ਼ਮਾਨਾ, ਮੀਡੀਆ ਲਾਈਨ ਦਾ ਜ਼ਮਾਨਾ, VFX ਦਾ ਜ਼ਮਾਨਾ। ਕਿਉਂ ਮੈਡਮ, ਮੈਂ ਸਹੀ ਕਹਿ ਰਿਹਾ ਜੀ?
ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਸਰ ਜੀ।
ਜਿਹੜਾ ਬੰਦਾ ਜ਼ਮਾਨੇ ਦੇ ਨਾਲ ਚੇਂਜ ਨਹੀਂ ਹੋਇਆ, ਪਿੱਛੇ ਰਹਿ ਜਾਊਗਾ।
ਬਿਲਕੁਲ ਰਹਿ ਜਾਏਗਾ ਸਰ।
ਤੇ ਜ਼ਮਾਨੇ ਦੇ ਨਾਲ ਚੇਂਜ ਹੋਣ ਲਈ ਉਹਦੀ ਸਿਖਲਾਈ ਵੀ ਜ਼ਰੂਰੀ ਹੈ, ਉਹਦੇ ਲਈ ਇੰਸਟੀਚਿਊਟ ਵੀ ਜ਼ਰੂਰੀ ਹੈ।
ਹੂੰ ਹੂੰ ਬਿਲਕੁਲ ਜ਼ਰੂਰੀ ਹੈ। ਬਿਲਕੁਲ ਜੀ।
ਤੇ ਆਪਣੇ ਲੁਧਿਆਣੇ ਦੇ ਵਿੱਚ ਕੋਈ ਇਹੋ ਜਿਹਾ ਇੰਸਟੀਚਿਊਟ ਹੈਗਾ ਜਿਹੜਾ ਬੱਚਿਆਂ ਨੂੰ ਫਿਲਮ ਸਕਰੀਨਿੰਗ ਸਿਖਾ ਦੇਵੇ, VFX ਸਿਖਾ ਦੇਵੇ, VR ਸਿਖਾ ਦੇਵੇ? ਹੈਗਾ ਕੋਈ?
ਬਿਲਕੁਲ ਸਰ।
ਕੀ ਨਾਮ ਹੈ?
ZICA Institute, Malhar Road.
ਹਾਂ, ਅੱਜ ਅਸੀਂ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ ZICA
Animation Institute, Malhar Road ਤੇ।
ਹਾਂ, ਇਹ ਇਦਾਂ ਨਹੀਂ ਹੈਗਾ ਕੋਈ ਨਾਰਮਲ ਇੰਸਟੀਚਿਊਟ ਨਹੀਂ ਹੈਗਾ, ਇਹ ਆਥੋਰਾਈਜ਼ਡ ਹੈ। ਕਿਹਦੇ ਵੱਲੋਂ?
ਜ਼ੀ।
ਜ਼ੀ, ਜਿਹੜਾ ਤੁਸੀਂ ਆਪਣੇ ਟੀਵੀ ਤੇ ਦੇਖਦੇ ਹੋ, Zee cinema, Zee Punjabi, Zee media, ਮੰਨਿਆ ਪ੍ਰਮੰਨਿਆ, ਹਨਾ।
Zee cinema ਜੀ। ਬਿਲਕੁਲ ਬਿਲਕੁਲ ਜੀ।
ਤੇ ਉਹਦੀ ਆਥੋਰਾਈਜੇਸ਼ਨ ਦੇ ਵਿੱਚ ਬੱਚਿਆਂ ਨੂੰ ਕੋਰਸ ਕਰਾਇਆ ਜਾ ਰਿਹਾ। ਤੁਸੀਂ VFX ਸਿੱਖ ਸਕਦੇ ਹੋ, ਤੁਸੀਂ VR ਸਿੱਖ ਸਕਦੇ ਹੋ, ਤੁਸੀਂ ਫਿਲਮ ਸਕਰੀਨਿੰਗ ਸਿੱਖ ਸਕਦੇ ਹੋ, ਐਨੀਮੇਸ਼ਨ ਸਿੱਖ ਸਕਦੇ ਹੋ, ਗੇਮਿੰਗ ਸਿੱਖ ਸਕਦੇ ਹੋ, ਹੋਰ ਕੀ ਕੀ ਸਿੱਖ ਸਕਦੇ ਨੇ?
ਡਿਜੀਟਲ ਮਾਰਕੀਟਿੰਗ ਸਿੱਖ ਸਕਦੇ ਹੋ, ਫੋਟੋਗ੍ਰਾਫੀ ਸਿੱਖ ਸਕਦੇ ਹੋ, ਸਿਨੇਮੈਟੋਗ੍ਰਾਫੀ ਸਿੱਖ ਸਕਦੇ ਹੋ, ਐਂਕਰਿੰਗ ਸਿੱਖ ਸਕਦੇ ਹੋ, animation, VFX, graphic, website designing ਸਿੱਖ ਸਕਦੇ ਹੋ। ਸਭ ਕੁਝ ਮਿਲੇਗਾ ਤੁਹਾਨੂੰ ਇੱਕ ਹੀ ਪਲੇਸ ਤੇ, ZICA Animation Institute, Malhar Road.
Malhar Road ਦੇ ਉੱਤੇ welcome palace ਦੇ ਬਿਲਕੁਲ ਸਾਹਮਣੇ ਇੱਕ ਇਹੋ ਜਿਹਾ ਇੰਸਟੀਚਿਊਟ ਖੁੱਲ੍ਹਿਆ ਜਿੱਥੇ ਤੁਹਾਡਾ ਕਰੀਅਰ ਸੈੱਟ ਹੋ ਸਕਦਾ।
ਬਿਲਕੁਲ।
ਕਰੀਅਰ ਦੇ ਨਾਲ ਨਾਲ ਇਨਕਮ, ਇਨਕਮ ਦੇ ਨਾਲ ਨਾਲ ਇਮੇਜ। ਤੁਸੀਂ ਇੱਕ ਕਮਰੇ 'ਚ ਬਹਿ ਕੇ ਸਾਰੀ ਦੁਨੀਆ ਰਨ ਕਰ ਸਕਦੇ ਹੋ। ਦੇਖੋ, ਫਿਲਮ ਬਣ ਗਈ, ਥੀਏਟਰ 'ਚ ਜਾ ਕੇ ਦੇਖ ਲਈ।
ਬਿਲਕੁਲ।
ਫਿਲਮ ਬਣਦੀ ਕਿਵੇਂ ਹੈ, ਡਾਇਰੈਕਟਰਸ਼ਿਪ ਕਿਵੇਂ ਹੁੰਦੀ ਹੈ, ਉਹਦੀ ਕੋਰੀਓਗ੍ਰਾਫੀ ਕਿਵੇਂ ਹੁੰਦੀ ਹੈ, ਹਨਾ, ਇਹ ਆਪਾਂ ਸਿਖਾਵਾਂਗੇ ਤੁਹਾਨੂੰ।
ਬਿਲਕੁਲ। ਹਾਂਜੀ, ਸਭ ਕੁਝ।
ਸਕ੍ਰਿਪਟ ਰਾਈਟਿੰਗ ਵੀ ਇੱਥੇ ਸਿਖਾਵਾਂਗੇ ਅਸੀਂ।
ਬਿਲਕੁਲ।
ਦੇਖੋ, ਲੋਕੀ ਸਾਡੀ ਵੀਡੀਓ ਦੇਖਦੇ ਨੇ, ਕਹਿੰਦੇ ਜੀ ਸਕ੍ਰਿਪਟ ਵਧੀਆ ਸੀ, ਕਮੈਂਟ ਆਉਂਦੇ ਨੇ ਵਧੀਆ ਵਧੀਆ, ਪਰ ਉਹਦੇ ਪਿੱਛੇ ਜੋ ਜੋ ਸਾਡੀ ਮਿਹਨਤ ਲੱਗਦੀ ਹੈ ਨਾ, ਉਹ ਤੁਹਾਨੂੰ ਇੱਥੇ ਸਿਖਾਈ ਜਾਊਗੀ। ਜੇ ਤੁਸੀਂ ਕ੍ਰੀਏਟਰ ਬਣਨਾ ਚਾਹੁੰਦੇ ਹੋ, ਤੁਸੀਂ ਸਟਾਰ ਬਣਨਾ ਚਾਹੁੰਦੇ ਹੋ, ਤੁਸੀਂ ਐਡੀਟਰ ਬਣਨਾ ਚਾਹੁੰਦੇ ਹੋ, ਤੁਸੀਂ ਡਾਇਰੈਕਟਰ ਬਣਨਾ ਚਾਹੁੰਦੇ ਹੋ, ਜਦੋਂ ਤੱਕ ਡਿਟੇਲ 'ਚ ਨਹੀਂ ਪਤਾ, ਉਦੋਂ ਤੱਕ ਬੰਦਾ ਕਾਮਯਾਬ ਨਹੀਂ ਹੋ ਸਕਦਾ।
ਸਿਖਾਈ ਜਾਏਗੀ, ਬਿਲਕੁਲ।
ਜੇ ਤੁਸੀਂ ਕੋਈ ਵੱਡੀ ਮੂਵੀ ਕਰਨੀ ਹੈ ਜਾਂ ਸ਼ਾਰਟ ਮੂਵੀ ਵੀ ਕਰਨੀ ਹੈ ਨਾ, ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਤੁਹਾਡੀ ਡਾਇਰੈਕਸ਼ਨ ਕਿਹੜੀ ਚਾਹੀਦੀ ਹੈ, ਤੁਹਾਨੂੰ ਪ੍ਰੋਡਿਊਸਰ ਕਿੱਦਾਂ ਦੇ ਚਾਹੀਦੇ ਨੇ, ਤੁਹਾਨੂੰ ਸਮਾਨ ਕਿਹੜਾ ਕਿਹੜਾ ਚਾਹੀਦਾ। ਮੈਡਮ, ਇਹ ਸਾਰਾ ਕੁਝ ਸਿਖਾਉਂਦੇ ਆਪਾਂ ਇੱਥੇ?
ਹਾਂਜੀ, ਬਿਲਕੁਲ ਸਿਖਾਉਂਦੇ ਹਾਂ।
ਸਕ੍ਰਿਪਟ ਰਾਈਟਿੰਗ ਵੀ ਸਿਖਾਉਂਦੇ ਆਪਾਂ ਇੱਥੇ?
ਸਭ ਕੁਝ ਸਿਖਾਉਂਦੇ ਹਾਂ ਸਰ। ਸਕ੍ਰਿਪਟ ਰਾਈਟਿੰਗ, ਹੁਣ ਤੁਸੀਂ ਮੂਵੀਜ਼ ਦੇਖਦੇ ਹੋ, ਐਡਸ ਦੇਖਦੇ ਹੋ, YouTube ਤੇ ਦੇਖਦੇ ਹੋ, ਤੁਸੀਂ ਸਾਰੇ ਬੈਕਗ੍ਰਾਉਂਡ ਦੇਖਦੇ ਹੋ ਤੇ ਕਹਿੰਦੇ ਹੋ ਵਾਓ, ਕਿੰਨੀ ਸੋਹਣੀ ਲੋਕੇਸ਼ਨ ਤੇ ਸ਼ੂਟ ਹੋਇਆ, ਬਟ ਉਹ ਰੀਅਲ ਲੋਕੇਸ਼ਨ ਨਹੀਂ ਹੁੰਦੀ।
ਹਾਂ ਹਾਂ ਜੀ,
ਉਹ ਗ੍ਰੀਨ ਸਕਰੀਨ ਹੁੰਦੀ।
Green screening and VFX, ਹੈ ਨਾ?
Yes.
ਜਦੋਂ ਇਮੇਜੀਨੇਸ਼ਨ ਜਾਂ ਵਿਜ਼ੂਅਲਾਈਜ਼ ਕਰਾਉਣਾ ਹੁੰਦਾ, ਉਹ ਸਾਰਾ ਕੁਝ ਕੰਪਿਊਟਰ ਤੇ ਹੁੰਦਾ। ਆਪਾਂ ਕਹਿ ਤਾਂ ਦਿੰਦੇ ਆ ਕਿ ਆਹ ਕੰਪਿਊਟਰ ਨਾਲ ਕੀਤਾ ਹੋਇਆ, ਉਹ ਕਿੱਦਾਂ ਕੀਤਾ ਹੋਇਆ, ਉਹਦੇ ਲਈ ਬਹੁਤ ਸਟੱਡੀ ਕਰਨੀ ਪੈਂਦੀ ਹੈ। ਉਹ ਕਿੱਥੇ ਹੋਣੀ ਹੈ ਸਟੱਡੀ? ਮੈਡਮ, ਕੀ ਆਪਣੇ ਇੰਸਟੀਚਿਊਟ ਦਾ ਨਾਮ?
ZICA animation institute, Malhar road.
Malhar road, ਲੁਧਿਆਣੇ। ਦੇਖੋ, ਜ਼ੀ ਵੱਲੋਂ ਆਥੋਰਾਈਜ਼ਡ ਹੈ। ਇਹਦੇ ਨਾਲ ਤੁਹਾਨੂੰ ਫਾਇਦਾ ਕੀ ਹੋਊਗਾ? ਕੱਲ ਨੂੰ ਤੁਸੀਂ ਇਹ ਚੀਜ਼ ਸਿੱਖ ਲਈ, ਹਨਾ, ਨੌਕਰੀ ਵੀ ਚਾਹੀਦੀ ਹੈ ਨਾ ਮੈਡਮ, ਇੰਟਰਨਸ਼ਿਪ ਵੀ ਹੋ ਜਾਂਦੀ ਹੈ?
ਇੰਟਰਨਸ਼ਿਪ ਵੀ ਰਹੇਗੀ ਔਰ ਫੁੱਲ ਟਾਈਮ ਜੌਬ ਓਪਰਚੁਨਿਟੀਜ਼ ਦੀ ਵੀ 100% ਗਾਰੰਟੀ ਹੈ।
ਪੱਕੀ ਗੱਲ ਹੈ? ਗਰੰਟੀ ਦਾ ਮਤਲਬ ਸਮਝਦੇ ਹੋ ਤੁਸੀਂ?
100% ਗਾਰੰਟੀ, ਅਸਿਸਟੈਂਸ ਨਹੀਂ ਦਿੰਦੇ, ਗਾਰੰਟੀ ਦਿੰਦੇ ਆ।
ਮਿਨੀਮਮ ਕੋਰਸ ਕਿੰਨੇ ਟਾਈਮ ਦਾ?
ਮਿਨੀਮਮ ਕੋਰਸ 4 ਮਹੀਨੇ ਤੋਂ ਸ਼ੁਰੂ ਹੋ ਜਾਂਦੇ ਆ ਤੇ ਕਰੀਅਰ ਕੋਰਸ ਡਿਗਰੀ ਵੀ ਹੈ।
ਡਿਗਰੀ ਵੀ ਮਿਲੂਗੀ?
ਹਾਂਜੀ, ਉਹ ਵੀ UGC ਅਪਰੂਵਡ।
maximum ਕਿੰਨੇ ਟਾਈਮ ਦਾ ਹੁੰਦਾ ਹੈ?
ਜਿਹੜਾ ਮੈਕਸਿਮਮ ਕੋਰਸ ਹੈ ਸਾਡਾ 2 ਇਅਰ ਦਾ ਡਿਪਲੋਮਾ ਹੈ ਔਰ ਜੇ ਤੁਸੀਂ ਵਿਦ ਡਿਗਰੀ ਕਰਦੇ ਹੋ ਤਾਂ 3 ਸਾਲ ਦਾ ਹੈ।
ਜੇ ਬੰਦੇ ਨੇ ਮਾਡਲ ਬਣਨਾ ਹੈ, ਐਂਕਰ ਬਣਨਾ ਹੈ, ਜਾਂ ਪੋਡਕਾਸਟ ਵਾਲਾ ਬਣਨਾ ਹੈ, ਜਾਂ ਸੋਸ਼ਲ ਮੀਡੀਆ ਦੇ ਵਿੱਚ ਕ੍ਰੀਏਟਰ ਬਣਨਾ ਹੈ, ਜਾਂ ਤੁਸੀਂ ਹੀਰੋ ਬਣਨਾ ਹੈ ਜਾਂ ਹੀਰੋਇਨ ਬਣਨਾ ਹੈ, ਉਹਦੇ ਪਿੱਛੇ ਜੋ ਜੋ ਵੀ ਚਾਹੀਦਾ ਹੁੰਦਾ, ਸਿਖਾਓਗੇ ਤੁਸੀਂ?
ਜੀ, ਸਭ ਕੁਝ ਮਿਲੇਗਾ ਸਰ, ਇੱਕ ਵਾਰ ਵਿਜ਼ਿਟ ਕਰਕੇ ਦੇਖੋ।
ਅੱਛਾ, ਵਿਜ਼ਿਟ ਕਰਨ ਲਈ ਆਣਾ ਹੈ ਮਲਹਾਰ ਰੋਡ ਤੇ। ਕੁਝ ਨੰਬਰ ਹੈਗਾ ਤੁਹਾਡਾ? ਨੰਬਰ ਬੋਲ ਸਕਦੇ ਹੋ?
ਹਾਂਜੀ, ਕਾਲ ਕਰਨੀ ਹੈ ਤੁਸੀਂ 95011 95023।
ਇਹ ਕਿਹੜਾ ਕਲਾਸਰੂਮ ਚੱਲ ਰਿਹਾ ਜੀ?
Digital marketing.
ਅੱਛਾ, ਜਿਹਦਾ ਜ਼ਮਾਨਾ ਹੈ।
ਹਾਂਜੀ, ਬਿਲਕੁਲ।
ਇਹਦੇ ਵਿੱਚ ਆਪਾਂ ਕੀ ਕੀ ਸਿਖਾਉਂਦੇ ਆ ਜੀ ਫਿਰ?
ਅੱਜ ਦੇ ਟਾਈਮ 'ਤੇ ਤੁਹਾਨੂੰ ਪਤਾ ਹੈ ਹਰ ਬੰਦਾ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਹੈ ਤੇ ਬਿਜ਼ਨਸ ਨੂੰ ਸਟਾਰਟ ਕਰਨ ਦੇ ਲਈ ਡਿਜੀਟਲ ਪਲੇਟਫਾਰਮ 'ਤੇ ਆਉਣਾ ਬਹੁਤ ਜ਼ਰੂਰੀ ਹੁੰਦਾ ਹੈ, ਠੀਕ ਹੈ, ਜਿਹਦੇ ਵਿੱਚ ਸਭ ਤੋਂ ਮੇਨ ਰੋਲ ਜੋ ਅਦਾ ਕਰਦੀ ਹੈ ਉਹ ਡਿਜੀਟਲ ਮਾਰਕੀਟਿੰਗ ਕਰਦੀ ਹੈ, ਠੀਕ ਹੈ, ਜਿਹਦੇ ਵਿੱਚ ਉਹ ਮੈਟਾ ਐਡਸ ਨੂੰ ਕਿੱਦਾਂ ਲਗਾਉਣਾ ਹੈ, ਈਮੇਲ ਮਾਰਕੀਟਿੰਗ ਕੈਸੇ ਕਰਨੀ ਹੈ, ਗੂਗਲ ਐਡਸ ਕੈਸੇ ਚਲਾनी है, ये सारी चीज़ें जो है वो ZICA में डिजिटल मार्केटिंग कोर्स में सीखेगा।
ਬਿਲਕੁਲ ਜੀ, ਬਿਲਕੁਲ ਠੀਕ ਹੈ। ਓਕੇ, ਜਿਵੇਂ ਬਲਕ SMS ਹੋ ਗਏ, ਈਮੇਲ ਮਾਰਕੀਟਿੰਗ ਹੋ ਗਈ ਜਾਂ ਸੋਸ਼ਲ ਮੀਡੀਆ ਮਾਰਕੀਟਿੰਗ ਹੋ ਗਈ, ਸਾਰੀ ਇੱਥੇ ਸਿਖਾਈ ਜਾਊਗੀ।
ਹਾਂਜੀ, ਬਿਲਕੁਲ।
ਦੇਖੋ ਜੀ, ਸਮੇਂ ਦੀ ਲੋੜ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਜੇ ਕਿਸੇ ਨੂੰ ਮੈਟਾ ਐਡ ਵੀ ਨਹੀਂ ਲਾਣੀ ਆ ਰਹੀ, ਜਾਂ ਮਤਲਬ ਤੁਸੀਂ ਫੇਸਬੁੱਕ, YouTube ਸਾਰਾ ਕੁਝ ਚਲਾ ਰਹੇ ਹੋ, ਤੁਸੀਂ ਜੇ ਮੋਨੋਟਾਈਜ਼ ਕਰਨਾ ਕਿਸੇ ਹੋਰ ਨੂੰ ਕਹਿ ਰਹੇ ਹੋ, ਜਾਂ ਤੁਸੀਂ ਐਡ ਬਣਾਉਣੀ ਕਿਸੇ ਹੋਰ ਨੂੰ ਕਹਿ ਰਹੇ ਹੋ, ਐਡੀਟਰ ਰੱਖ ਰਹੇ ਹੋ, ਕਿਉਂ ਨਾ ਤੁਸੀਂ ਆਪ ਸਿੱਖੋ? ਤੁਹਾਡੇ ਆਪਣੇ ਸ਼ਹਿਰ ਲੁਧਿਆਣੇ ਦੇ ਵਿੱਚ ਤੁਹਾਨੂੰ ਸਿਖਾਇਆ ਜਾ ਰਿਹਾ, ਕੋਰਸਿਸ ਨੇ। ਮੈਮ, ਇਹ ਇਦਾਂ ਵੀ ਹੈ ਜਿਵੇਂ ਕੋਈ ਫੀਸ ਹੈਗੀ ਹੈ, ਉਹਦੀ EMIs ਵਗੈਰਾ ਵੀ ਅਵੇਲੇਬਲ ਹੈ?
ਹਾਂਜੀ ਸਰ, ਬੱਚਾ ਫੁੱਲੀ EMI ਦੇ ਵਿੱਚ ਕੋਰਸ ਕਰਦਾ ਹੈ।
ਮਤਲਬ ਦੇਖੋ ਨਾ, ਇੱਕ ਮਿਡਲ ਕਲਾਸ ਫੈਮਿਲੀ ਦਾ ਸੁਪਨਾ ਹੁੰਦਾ ਕਿ ਅਸੀਂ ਬੱਚੇ ਨੂੰ ਕੁਝ ਬਣਾਈਏ।
ਜੀ
ਜਦੋਂ ਬੱਚੇ ਨੂੰ ਕੁਝ ਬਣਾਉਣਾ, ਉਹਦੇ ਲਈ ਪੈਸਾ ਵੀ ਲੱਗਣਾ।
ਬਿਲਕੁਲ।
ਪੈਸਾ ਇੱਕ ਵਾਰੀ ਬਲਕ 'ਚ ਦੇਣਾ ਕਈ ਵਾਰੀ ਔਖਾ ਹੁੰਦਾ, ਤੇ ਉਹਦੇ ਵਿੱਚ ਆਪਾਂ EMIs ਤੇ ਵੀ ਕਰ ਸਕਦੇ ਹਾਂ ਮੰਥਲੀ।
ਬਿਲਕੁਲ, ਸਮਝ ਸਕਦੀ ਹਾਂ ਸਰ। ਹਾਂਜੀ ਸਰ, ਜਿੰਨੇ ਟਾਈਮ ਦਾ ਕੋਰਸ ਹੋਏਗਾ ਉਨੀਆਂ ਹੀ ਕਿਸ਼ਤਾਂ ਕਰ ਦਾਂਗੇ।
ਹੋਰ ਕੀ ਚਾਹੀਦਾ ਯਾਰ ਤੁਹਾਨੂੰ ਇੱਕ ਲੁਧਿਆਣੇ ਦੇ ਵਿੱਚ ਇੱਦਾਂ? ਮੈਡਮ, ਇਸ ਤੋਂ ਇਲਾਵਾ ਕੀ ਹੈ?
ਇਸ ਤੋਂ ਇਲਾਵਾ ਸਰ ਬਹੁਤ ਕੁਝ ਹੈ, 3D animation ਹੈ, VFX ਹੈ, ਗੇਮਿੰਗ ਹੈ, ਵੈਬਸਾਈਟ ਡਿਜ਼ਾਈਨਿੰਗ ਹੈ, ਗ੍ਰਾਫਿਕ ਡਿਜ਼ਾਈਨਿੰਗ ਹੈ, ਬਹੁਤ ਸਾਰੇ ਕੋਰਸਸ ਨੇ ਸਰ।
ਮੈਨੂੰ ਤਾਂ ਨਹੀਂ ਲੱਗਦਾ ਕੋਈ ਇਦਾਂ ਦਾ ਹੋਰ ਲੁਧਿਆਣੇ 'ਚ ਕਰਾ ਰਿਹਾ ਹੋਊਗਾ ਇਸ ਟਾਈਮ।
ਸਰ ਅਗਰ ਕਰਾ ਵੀ ਰਿਹਾ ਤਾਂ ZICA Malhar road ਤੋਂ ਵਧੀਆ ਨਹੀਂ ਕਰਾ ਰਿਹਾ।
ਸਰ ਸਰ ਸਰ, ਤੁਸੀਂ ਆਹ ਕੀ ਕਰ ਰਹੇ ਹੋ?
ये सर कैरेक्टर बना रहे हैं। हाँ जी।
ਕਰੈਕਟਰ ਇਹ ਕਿਉਂ ਬਣਾਏ ਜਾਂਦੇ ਨੇ ਜੀ?
ये सर कोई जैसे स्टोरी बन रही है या फिर गेम बन रहा है तो उसमें कैरेक्टर होते हैं, उसका स्केच करते हैं हम पहले।
ਲਾਈਕ ਅ ਸ਼ਿਨਚੈਨ ਐਂਡ ਡੋਰੇਮੋਨ, ਲੋਕਾਂ ਦੇ ਬੱਚਿਆਂ ਦੇ ਜਿਹੜੇ ਫੇਵਰੇਟ ਕਰੈਕਟਰ ਨੇ, ਉਹ ਜਦੋਂ ਬਣਦੇ ਨੇ ਪਹਿਲਾਂ ਇੱਦਾਂ ਸਕੈਚਿੰਗ ਹੁੰਦੀ ਹੈ ਜੀ ਉਹਦੀ।
हाँ जी, हाँ जी। जी। हाँ जी, पहले 0 to 10 उसको जो है पहले पूरा का पूरा अपन स्केच करते हैं, उसके बाद उसको डेवलपमेंट के लिए आगे स्क्रीन पर ले जाते
ਓਕੇ, ਜਿਵੇਂ ਤੁਸੀਂ ਘਰੇ ਬੈਠੇ ਚੀਜ਼ਾਂ ਦੇਖ ਰਹੇ ਹੋ ਯਾਰ, ਉਹਦੇ ਪਿੱਛੇ ਕਿੰਨੀ ਮਿਹਨਤ ਲੱਗਦੀ ਆ। ਮਿਹਨਤ ਜਿਹੜੀ ਸਿੱਖਣੀ ਆ ਨਾ, ਉਹ ਕਿਸੇ ਸਕੂਲ ਜਾਂ ਇੰਸਟੀਚਿਊਟ ਤੋਂ ਹੀ ਸਿੱਖੀ ਜਾਣੀ ਆ, ਠੀਕ ਹੈ। ਤੁਹਾਡੇ ਲਈ ਓਪਰਚੁਨਿਟੀ ਆ ਗਈ ਹੋਈ ਹੈ ਲੁਧਿਆਣੇ 'ਚ, welcome palace ਦੇ ਬਿਲਕੁਲ ਸਾਹਮਣੇ ਇੰਸਟੀਚਿਊਟ ਖੁੱਲ੍ਹ ਗਿਆ ਹੋਇਆ, ਠੀਕ ਹੈ। ਜਿਹੜੀ ਫੀਸ ਦਾ ਕੰਮ ਹੈ ਜਾਂ ਤੁਸੀਂ ਆ ਕੇ ਕੋਰਸ ਦੀ ਪਤਾ ਕਰਨਾ 2 ਮਹੀਨੇ ਦਾ, 5 ਮਹੀਨੇ ਦਾ, 6 ਮਹੀਨੇ ਦਾ, ਉਹਦੇ ਲਈ ਤੁਹਾਨੂੰ ਆਉਣਾ ਪੈਣਾ, ਵਿਜ਼ਿਟ ਕਰਨਾ ਪੈਣਾ ਜੇ ਤੁਸੀਂ ਤੁਹਾਡੇ ਕਰੀਅਰ ਦਾ ਸਵਾਲ ਹੈ ਇਹ, ਠੀਕ ਹੈ। ਇਸ ਤੋਂ ਬਾਅਦ ਕੀ ਸਟੈਪ ਹੁੰਦਾ ਜੀ ਫਿਰ ਇਹ?
हैं। इसके बाद सर इसको लेके जाया जाता है 3D बनाने के लिए।
ਅੱਛਾ, ਉਹ ਜਿਹਨੂੰ ਕੀ ਕਹਿੰਦੇ ਸਰ ਇਹਨੂੰ?
इसको 3D character कहते हैं, फिर 3D art कहते हैं।
3D art ਕਹਿੰਦੇ ਆ।
हाँ जी।
ਤੇ ਇਹ ਬਣਾਉਣ ਲਈ ਮਤਲਬ ਪੂਰਾ ਕੋਰਸ ਚੱਲਦਾ ਜੀ ਇਹ?
हाँ जी, पहले इसका एक स्टेप बाय स्टेप चलता है, जैसे सर ने बताया आपको, पहले स्केचिंग कैरेक्टर डिज़ाइन होता है 2D में, 2D के बाद में इस कैरेक्टर को डेवलप किया जाता है 3D software.
ਓਕੇ, 3D ਮੈਂ ਜਿਵੇਂ ਆਹ 3D character ਹੋ ਗਿਆ, ਕੋਈ ਗੇਮਿੰਗ ਦਾ ਕਰੈਕਟਰ ਹੈ ਜਾਂ ਕਾਰਟੂਨ ਕਰੈਕਟਰ ਹੈ 3D ਦੇ ਵਿੱਚ, ਉਹ ਇੱਥੋਂ ਪੂਰਾ ਕੋਰਸ ਕਰਾਇਆ ਜਾਊਗਾ।
हाँ जी, बिल्कुल। जी जी जी। जी जी जी। जी जी।
ਯਾਰ ਬਹੁਤ ਵਧੀਆ ਚੀਜ਼ ਆ ਇਹ ਨਾ, ਸਾਡੇ ਜ਼ਮਾਨੇ 'ਚ ਹੁੰਦੀਆਂ ਨਹੀਂ ਸੀਗੀਆਂ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਸਾਨੂੰ ਪਤਾ ਸੀ 10ਵੀਂ ਤੋਂ ਬਾਅਦ ਪਲੱਸ 1 ਕਰਨੀ, ਪਲੱਸ 1 ਤੋਂ ਬਾਅਦ ਪਲੱਸ 2 ਹੋਣੀ ਆ, ਉਸ ਤੋਂ ਬਾਅਦ ਜਾਂ ਤਾਂ ਕੰਮ 'ਤੇ ਲੱਗ ਜਾਣਾ ਜਾਂ ਵੱਧ ਤੋਂ ਵੱਧ BA ਕਰ ਲੈਣੀ ਆ। ਅੱਜ ਕੱਲ੍ਹ ਤਾਂ ਯਾਰ ਜ਼ਮਾਨਾ ਅੱਗੇ ਪਹੁੰਚ ਗਿਆ, ਤੁਹਾਨੂੰ ਵੀ ਅੱਗੇ ਪਹੁੰਚਣਾ ਪੈਣਾ, ਠੀਕ ਹੈ। ਹੁਣ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ, ਆ ਜਾਓ। ਲੋਕਾਂ ਦੇ ਮਨ 'ਚ ਇੱਕ ਵਹਿਮ ਹੈ, ਉਹ ਆਪਾਂ ਕੱਢਣਾ। ਦੇਖੋ ਹੁਣ ਆਪਾਂ ਕੋਈ ਮੂਵੀ ਦੇਖ ਰਹੇ ਹਾਂ ਜਾਂ ਕੋਈ ਇਹੋ ਜਿਹੀ ਚੀਜ਼ ਦੇਖ ਰਹੇ ਹਾਂ ਜਿਹੜੀ ਐਕਚੁਅਲ 'ਚ ਹੈ ਹੀ ਨਹੀਂ ਤੇ ਉਹਨੂੰ ਦਿਖਾਇਆ ਜਾ ਰਿਹਾ, ਜਿਵੇਂ ਕੋਈ ਡਰੈਗਨ ਆ ਗਿਆ ਜਾਂ ਕੋਈ VFX ਜਿਹਨੂੰ ਕਹਿੰਦੇ ਆਪਾਂ, ਠੀਕ ਹੈ। VFX ਵੀ ਇੱਥੇ ਸਿਖਾਇਆ ਜਾਂਦਾ। ਸਰ, VFX ਹੁੰਦਾ ਕੀ ਹੈ ਯਾਰ?
सर जी, VFX का मतलब होता है विजुअल इफेक्ट्स, ठीक है। आपने कोई वीडियो बनाई है, ठीक है, और आप उसमें चाहते हो कि मैं कंप्यूटर ग्राफिक्स के थ्रू 3D में बना करके कोई चीज़ें उसमें ऐसी डालूं जो रियल में नहीं होती।
नहीं है। जैसे जैसे हॉलीवुड मूवी में होता है, कोई ऐसा ट्रेन का सीन है या पहाड़ी से गिरने का सीन है, ऊपर से ड्रैगन आ रहे हैं, ये आ रहे हैं, सब VFX है।
हम्म। हाँ जी, हाँ जी। हाँ जी, हाँ जी। जैसे मैं यहाँ अगर आपको दिखाऊंगा, ठीक है, तो इस वाले मूवी में आप देखोगे कि आधा इंसान जो है वो कैसा दिखाया हुआ रियल है, लेकिन आधा उसका बॉडी कैसा दिखाया हुआ है।
अच्छा, ये नकली है।
हाँ जी, तो ये कैसे हुआ है देखिए।
ओ देखो, अच्छा ये VFX से हट गया वो पीछे। दोबारा करना, दोबारा करना, सेम सीन आ गया,
तो उस हाँ, अब ये सेम है, ये फाइनल है, ठीक है।
ठीक है।
अब इसके बाद क्या आएगा, ये आया कि लाइक ऑन स्क्रीन वो था और ये वो है जो हम
अच्छा ਦੇਖੋ, ਮਤਲਬ ਇਹਨੂੰ ਕਹਿ ਸਕਦੇ ਹਾਂ ਜੀ ਅੱਖਾਂ ਦਾ ਝਰੋਖਾ ਪੰਜਾਬੀ 'ਚ, ਕਿ ਆਪਾਂ ਜੋ ਦੇਖ ਰਹੇ ਹਾਂ ਐਕਚੁਅਲ 'ਚ ਹੁੰਦਾ ਨਹੀਂ, ਬਟ ਜੋ ਆਪਾਂ ਨੂੰ ਦਿਖਾਣਾ ਚਾਹ ਰਿਹਾ ਉਹ ਦਿਖਾ ਰਿਹਾ ਥਰੂ VFX।
शूट के टाइम। हम्म
ਉਹ ਆਪਾਂ ਸਿੱਖ ਸਕਦੇ ਹਾਂ ਇਸ ਇੰਸਟੀਚਿਊਟ ਤੋਂ। ਇੱਕ ਸਰ ਗ੍ਰਾਫਿਕਸ ਨਾਮ ਦੀ ਚੀਜ਼ ਹੁੰਦੀ ਹੈ ਜਿਹਤੇ ਆਪਾਂ ਪ੍ਰਿੰਟ ਮੀਡੀਆ ਕਹਿ ਦਿੰਦੇ ਹਾਂ, ਉਹ ਵੀ ਇੱਥੇ ਸਿਖਾਵਾਂਗੇ ਆਪਾਂ।
हम्म हाँ जी, ग्राफिक डिज़ाइनिंग में आपको लोगो डिज़ाइनिंग हो गई, ब्रांड बिल्डिंग हो गई, या मर्चेंडाइज का काम हो गया, पब्लिकेशंस का काम हो गया, बुक्स हो गए।
ਪੰਜਾਬੀ 'ਚ ਆਪਾਂ ਦੱਸ ਦਈਏ, ਜੇ ਤੁਸੀਂ ਫਲੈਕਸ ਬਣਾਉਣੀ ਹੈ ਜਾਂ ਤੁਸੀਂ ਵਿਆਹ ਦੇ ਕਾਰਡ ਬਣਾਉਣੇ ਆ ਜਾਂ ਵਿਜ਼ਿਟਿੰਗ ਕਾਰਡ ਬਣਾਉਣੇ ਆ, ਉਹਦਾ ਪ੍ਰਿੰਟ ਕਿਵੇਂ ਕਰੀਏ, ਉਹਨੂੰ ਡਿਜ਼ਾਈਨ ਕਿੱਦਾਂ ਕਰੀਏ, ਉਹ ਇੱਥੋਂ ਸਿਖਾ ਸਕਦੇ ਆਪਾਂ।
हम्म हाँ जी, कि आपके डिज़ाइनिंग में बहुत सारी चीज़ें होती हैं कि आप कहीं भी सीखते हो तो आपको ये ज़रूर सिखाया जाएगा कि सॉफ्टवेयर कैसे चलाना है या फिर ठीक है, लेकिन असल ग्राफिक डिज़ाइनिंग वो है जब आप ये सीखते हो कि टेक्स्ट को कैसे यूज़ करना है, कलर्स को कैसे यूज़ करना है, क्लाइंट की ज़रूरत को समझ के डिज़ाइंस को अच्छा बनाना है ब्रांड को बूस्ट करने के लिए।
ਕੌਣ ਸਾ ਬੋਰਡ, ਕੌਣ ਸਾ ਉਹ ਕਰਨਾ ਹੈ। ਬਿਲਕੁਲ ਠੀਕ ਹੈ। ਦੇਖੋ ਜੀ, ਇਹ ਹੁਣ ਮੈਂ ਤੁਹਾਨੂੰ ਅੱਜ ਇੰਟਰੋਡਿਊਸ ਕਰਾਇਆ ZICA ਦੇ ਨਾਲ। ਇਹ ਕੋਈ ਆਮ ਇੰਸਟੀਚਿਊਟ ਨਹੀਂ ਹੈਗਾ। ਮੈਮ, ZICA ਦੀ full form?
Sir, ZICA की फुल फॉर्म है Zee Institute of Creative Arts.
Creative arts. ਜਿੱਥੇ ਕ੍ਰੀਏਟਿਵ ਆ ਗਈ ਤਾਂ ਉੱਥੇ ਕ੍ਰੀਏਟੀਵਿਟੀ ਆਊਗੀ, ਠੀਕ ਹੈ।
बिल्कुल बिल्कुल।
ਹੁਣ ਜਿਵੇਂ ਹੁਣ ਆਪਾਂ ਫਿਲਮ ਬਣਾਉਣੀ ਸਿੱਖ ਲਈ, ਫਿਲਮ ਬਣਾਉਣੀ ਵੀ ਸਿੱਖ ਲਈ, VFX ਵੀ ਸਿੱਖ ਲਏ, ਇੱਕ ਨਾ ਪਿੱਛੇ ਡਬਿੰਗ ਹੁੰਦੀ ਹੈ, ਉਹ ਵੀ ਸਿਖਾ ਦਿੰਦੇ ਆਪਾਂ।
हाँ जी। हाँ जी, बिल्कुल सर, जो भी वॉइस ओवर है, जो भी डबिंग है, वो हमारा स्पेशल आपको साउंड रिकॉर्डिंग स्टूडियो में करने को मिलेगा।
ਯਾਰ ਸਾਰਾ ਕੁਝ ਹੀ, ਸਾਰੀ ਦੀ ਸਾਰੀ ਫਿਲਮ ਇੱਥੇ ਬਣੂਗੀ, ਐਡਸ ਵੀ ਇੱਥੇ ਬਣਨਗੀਆਂ, ਪ੍ਰਿੰਟ ਮੀਡੀਆ ਵੀ ਇੱਥੇ ਹੋਊਗਾ, ਗ੍ਰਾਫਿਕਸ ਵੀ ਹੋਣਗੇ ਤੇ VR ਵੀ ਹੋਊਗਾ, VR ਵੀ।
VR ਵੀ ਹੋਏਗਾ, AR ਵੀ ਤੇ VR ਵੀ।
ਤੇ ਮੈਡਮ ਅੱਛਾ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਹੁਣ ਬੱਚੇ ਨੇ ਇੱਥੋਂ ਸਿੱਖ ਲਿਆ, ਪ੍ਰੈਕਟਿਸ ਕਰੂਗਾ ਤਾਂ ਹੀ ਮਤਲਬ ਉਹਨੂੰ ਚੰਗੀ ਤਰ੍ਹਾਂ ਆਊਗਾ ਨਾ?
ਬਿਲਕੁਲ ਬਿਲਕੁਲ ਸਰ, ਪ੍ਰੈਕਟਿਸ ਮੇਕਸ ਅ ਨਹੀਂ sir, practice makes a man perfect.
ਪ੍ਰੈਕਟਿਸ ਘਰੇ ਜਾ ਕੇ ਕਰੂਗਾ?
ਤੇ ZICA ਆਪਣੇ ਬੱਚਿਆਂ ਨੂੰ ਪ੍ਰੈਕਟਿਸ ਤੋਂ ਕਿੱਦਾਂ ਪਿੱਛੇ ਰੱਖ ਸਕਦਾ ਹੈ? ਉਹਦੇ ਲਈ ਸਾਡੀ ਪੂਰੀ ਹਾਈ ਕਨਫੀਗਰੇਸ਼ਨ ਲੈਬ ਹੈ, जहाँ पे हर PC आपको ਫੁੱਲੀ ਗੇਮਿੰਗ PC मिलेगा, जहाँ पे बच्चा अपना ਪ੍ਰੈਕਟਿਸ ਕਰੇ।
ਅੱਛਾ, ਓਕੇ।
ਹਾਂਜੀ।
ਤੇ ਇੱਥੇ ਤੁਹਾਡੇ ਕੋਲ ਕਿੰਨੇ ਟੀਚਰ ਨੇ?
ਟੋਟਲ ਸਰ ਸਾਡੇ ਕੋਲ 7 ਟੀਚਰਸ ਨੇ, ਜਿਹਦੇ ਵਿੱਚੋਂ 2 ਟੀਚਰਸ ਹਮੇਸ਼ਾ ਤੁਹਾਨੂੰ ਲੈਬ 'ਚ ਅਵੇਲੇਬਲ ਮਿਲਣਗੇ।
ਓਕੇ, ਬਾਕੀ ਜਿਵੇਂ ਕੋਈ ਬੈਚ ਹੁੰਦਾ ਉਦੋਂ ਅਵੇਲੇਬਲ ਮਿਲ ਜਾਣਗੇ।
ਉਹ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਮੈਂ ਹੁਣ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਰਿਹਾ ਜੀ, ਜੇ ਤੁਸੀਂ ਆਪਣੇ ਬੱਚੇ ਦਾ ਜਾਂ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਹੋ, ਮਾਰਕੀਟ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਕੁਝ ਸੋਸ਼ਲ ਮੀਡੀਆ 'ਤੇ ਪਲੇਟਫਾਰਮ ਬਣਾ ਰਹੇ ਹੋ, ਜਾਂ ਤੁਸੀਂ ਫਿਲਮ ਬਣਾ ਰਹੇ ਹੋ, ਜਾਂ ਤੁਸੀਂ ਐਕਟਰ ਬਣਨਾ ਚਾਹੁੰਦੇ ਹੋ, ਜਾਂ ਤੁਸੀਂ ਇਹੋ ਜਿਹੇ ਐਡੀਟਰ ਬਣਨਾ ਚਾਹੁੰਦੇ ਹੋ ਜੋ ਦੁਨੀਆ ਦੇ ਵਿੱਚ ਕੋਈ ਨਹੀਂ, ਠੀਕ ਹੈ। ਇੱਕ ਆਥੋਰਾਈਜ਼ਡ ਜ਼ੀ ਵੱਲੋਂ ਇੱਕ ਇੰਸਟੀਚਿਊਟ ਖੁੱਲ੍ਹਿਆ ਜਿਹਦਾ ਨਾਮ ਹੈ,
Zee Institute of Creative Arts.
ਜਿਹਦੇ ਸ਼ਾਰਟ ਫਾਰਮ ਹੈ ZICA। ਇਹ ਤੁਹਾਨੂੰ ਜਿਹੜੀ ਲੁਧਿਆਣੇ ਦੇ ਵਿੱਚ ਅਵੇਲੇਬਲ ਆ, ਇੱਕੋ ਹੀ ਹੈ ਸਾਰੇ ਲੁਧਿਆਣੇ ਦੇ ਵਿੱਚ ਇੱਕੋ ਹੀ ਇੰਸਟੀਚਿਊਟ ਹੈ ਜਿਹੜਾ ਤੁਹਾਨੂੰ ਮਲਹਾਰ ਰੋਡ ਦੀ ਐਂਟਰੀ ਦੇ ਉੱਤੇ ਹੀ ਬਿਲਕੁਲ welcome palace ਦੇ ਸਾਹਮਣੇ ਸੈਕਿੰਡ ਫਲੋਰ ਦੇ ਉੱਤੇ ਖੁੱਲ੍ਹ ਗਿਆ ਹੋਇਆ।
ਬਿਲਕੁਲ ਜੀ, ਮਿਲੇਗਾ।
ਨੰਬਰ ਬੋਲਿਓ ਮੈਡਮ ਆਪਣਾ ਕੋਈ।
95011 95023।
ਤੇ ਕਿਸੇ ਨੇ ਬਾਹਰੋਂ ਆਉਣਾ ਤਾਂ ਤੁਹਾਨੂੰ ਪਹਿਲਾਂ ਇਨਫੋਰਮ ਕਰਕੇ ਆਵੇ ਜੀ?
ਨਹੀਂ ਨਹੀਂ, ਤੁਸੀਂ ਡਾਇਰੈਕਟ ਵੀ ਆ ਸਕਦੇ ਹੋ, ਠੀਕ ਹੈ। ਜੇ ਤੁਸੀਂ ਸਾਨੂੰ ਪਹਿਲਾਂ ਇਨਫੋਰਮ ਕਰ ਦੋਗੇ ਤਾਂ ਅਸੀਂ ਤੁਹਾਨੂੰ ਹੋਰ ਜ਼ਿਆਦਾ ਟਾਈਮ ਤੇ ਜਲਦੀ ਅਟੈਂਡ ਕਰ ਪਾਵਾਂਗੇ।
ਓਕੇ, ਸੰਡੇ ਕਲੋਜ਼ ਹੋਊਗਾ ਜੀ?
ਹਾਂਜੀ ਹਾਂਜੀ sir, Monday to Saturday 9 to 7 K between आप कभी भी आ सकते हो।
9 ਵਜੇ ਤੋਂ ਲੈ ਕੇ 7 ਵਜੇ ਦੇ ਵਿੱਚ ਵਿੱਚ ਵਿਦਆਊਟ ਤੁਸੀਂ ਇਨਫੋਰਮ ਵੀ ਆ ਸਕਦੇ ਹੋ। ਜੇ ਤੁਸੀਂ ਇਨਫੋਰਮ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਅਟੈਂਡ ਕੀਤਾ ਜਾਊਗਾ, ਵਧੀਆ ਤਰੀਕੇ ਨਾਲ ਸਮਝਾਇਆ ਜਾਊਗਾ। ਆਖਿਰਕਾਰ ਤੁਹਾਡੀ ਜ਼ਿੰਦਗੀ ਦਾ ਸਵਾਲ ਹੈ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਕੁਛ ਅੱਛੀਆਂ ਚੀਜ਼ਾਂ ਸਿੱਖਣ ਲਈ ਅੱਛੇ ਇੰਸਟੀਚਿਊਟ ਕੋਲ ਹੀ ਜਾਣਾ ਚਾਹੀਦਾ। ਮੈਂ ਰਿਕਮੈਂਡ ਕਰੂੰਗਾ, ਜੇ ਕੋਈ ਕੁਛ ਬਣਨਾ ਚਾਹੁੰਦਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਠੀਕ ਹੈ। ਜੇ ਤੁਹਾਨੂੰ ਪਸੰਦ ਆਉਂਦਾ ਤਾਂ ਹਰ ਤਰ੍ਹਾਂ ਦੀ ਤੁਹਾਡੀ ਸਹਾਇਤਾ ਕੀਤੀ ਜਾਊਗੀ। Thank you, ਤੁਸੀਂ ਇੱਥੇ ਤੱਕ ਵੀਡੀਓ ਨੂੰ ਦੇਖਿਆ। ਜੇ ਤੁਹਾਨੂੰ ਲੱਗਦਾ ਕਿ ਕਿਸੇ ਹੋਰ ਦੇ ਕੰਮ ਆਊਗਾ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਕਰਨ ਨਾਲ ਕੀ ਹੋਊਗਾ, ਜੇ ਤੁਸੀਂ ਤੁਹਾਡੇ ਕੰਮ ਦਾ ਨਹੀਂ ਹੈਗਾ ਤਾਂ ਕਿਸੇ ਹੋਰ ਦੇ ਕੰਮ ਆ ਸਕਦਾ। Thank you so much for watching this video. ਧੰਨਵਾਦ।